ਗਉੜੀ ਕਬੀਰ ਜੀ, ਬਿਨ ਸਤ ਸਤੀ ਹੋਏ ਕੈਸੇ ਨਾਰ। ਭਲਾ ਸਤ ਧਰਮ ਤੋਂ ਬਿਨਾਂ ਕੋਈ ਇਸਤਰੀ ਸਤ ਕਿਵੇਂ ਬਣ ਸਕਦੀ ਹੈ, ਸਤੀ ਕਿਵੇਂ ਹੋ ਸਕਦੀ ਹੈ? ਪੰਡਿਤ ਦੇਖੋ ਹਿਰਦੈ ਵਿਚਾਰੋ। ਪੰਡਿਤ ਜੀ, ਮਨ ਵਿੱਚ ਵਿਚਾਰ ਕੇ ਵੇਖੋ, ਸਤ ਹੋਣ ਨਾਲ ਸਤੀ ਹੋਇਆ ਜਾਂਦਾ, ਅੱਗ ਵਿੱਚ ਸੜ ਕੇ ਮਰ ਜਾਣ ਨਾਲ ਸਤੀ ਨਹੀਂ ਹੋਇਆ ਜਾਂਦਾ। ਪ੍ਰੀਤ ਬਿਨਾ ਕੈਸੇ ਬਧੈ ਸਨੇਹ। ਇਸੇ ਤਰ੍ਹਾਂ ਹਿਰਦੇ ਵਿੱਚ ਪ੍ਰੀਤ ਤੋਂ ਬਿਨਾ ਪ੍ਰਭੂ ਪਤੀ ਨਾਲ ਪਿਆਰ ਕਿਵੇਂ ਬਣ ਸਕਦਾ? ਜਬ ਲਗ ਰਸ ਤਬ ਲਗ ਨਹੀਂ ਨੇਹ ਰਹਾਉ। ਜਦ ਤਾਈਂ ਮਨ ਵਿੱਚ ਮਾਇਆ ਦਾ ਚਸਕਾ ਹੈ, ਤਦ ਤਾਈਂ ਪਤੀ ਪਰਮਾਤਮਾ ਨਾਲ ਨੇਹ ਪਿਆਰ ਨਹੀਂ ਪੈ ਸਕਦਾ। ਪਿਆਰ ਦੇ ਦਾਅਵੇ ਝੂਠੇ ਨੇ। ਸਾਹਨ ਸਤ ਕਰੈ ਜੀ ਆਪਣੇ। ਜੋ ਮਨੁੱਖ ਮਾਇਆ ਨੂੰ ਹੀ ਆਪਣੇ ਹਿਰਦੇ ਵਿੱਚ ਸਤ ਸਮਝਦਾ ਹੈ, ਸੋ ਰਮੈ ਕੋ ਮਿਲੈ ਨ ਸੁਪਨੇ। ਉਹ ਪ੍ਰਭੂ ਨੂੰ ਸੁਪਨੇ ਵਿੱਚ ਵੀ ਭਾਵ ਕਦੇ ਵੀ ਨਹੀਂ ਮਿਲ ਸਕਦਾ। ਤਨ ਮਨ ਧਨ ਗ੍ਰਿਹ ਸੌਂਪ ਸਰੀਰ। ਜੋ ਆਪਣਾ ਤਨ ਮਨ ਧਨ ਘਰ ਤੇ ਸਰੀਰ ਆਪਣੇ ਪਤੀ ਦੇ ਹਵਾਲੇ ਕਰ ਦਿੰਦੀ ਹੈ, ਸੋਈ ਸੁਹਾਗਨ ਕਹੈ ਕਬੀਰ। ਕਬੀਰ ਆਖਦਾ ਹੈ, ਉਹ ਜੀਵ ਇਸਤਰੀ ਭਾਗਾਂ ਵਾਲੀ ਹੈ, ਸੁਹਾਗਣ ਹੈ। ਗਉੜੀ ਕਬੀਰ ਜੀ, ਵਿਖਿਆ ਵਿਆਪਿਆ ਸਗਲ ਸੰਸਾਰ। ਸਾਰਾ ਜਹਾਨ ਹੀ ਮਾਇਆ ਦੇ ਪ੍ਰਭਾਵ ਨਾਲ ਨੱਪਿਆ ਹੋਇਆ ਨੱਪਿਆ ਹੋਇਆ ਹੈ। ਵਿਖਿਆ ਲੈ ਡੂਬੀ ਪਰਵਾਰ। ਮਾਇਆ ਸਾਰੇ ਹੀ ਕੁਟੰਬ ਨੂੰ, ਸਾਰੇ ਹੀ ਜੀਵਾਂ ਨੂੰ ਡੋਬੀ ਬੈਠੀ ਹੈ। ਰੇ ਨਰ ਨਾਉ ਚੌੜ ਕਤ ਬੋੜੀ। ਹੇ ਮਨੁੱਖ, ਤੂੰ ਆਪਣੀ ਜ਼ਿੰਦਗੀ ਦੀ ਬੇੜੀ ਕਿਉਂ ਰੜੇ ਥਾਂ ਤੇ ਹੀ ਡੋਬ ਲਈ ਹੈ? ਹਰ ਸਿਉ ਤੋੜ ਵਿਖਿਆ ਸੰਗ ਜੋੜੀ ਰਹਾਉ। ਤੂੰ ਪ੍ਰਭੂ ਨਾਲੋਂ ਪ੍ਰੀਤ ਤੋੜ ਕੇ ਮਾਇਆ ਨਾਲ ਗੰਢੀ ਬੈਠਾ ਹੈ। ਸੁਰ ਨਰ ਦਾਦੇ ਲਾਗੀ ਕਾ ਆਗ। ਸੁਰ ਨਰ ਦਾਦੇ ਲਾਗੀ ਆਗ। ਸਾਰੇ ਜਗਤ ਵਿੱਚ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ, ਜਿਸ ਵਿੱਚ ਦੇਵਤੇ ਤੇ ਮਨੁੱਖ ਸਾਰੇ ਹੀ ਸੜ ਰਹੇ ਹਨ। ਚੰਗੇ ਭਲੇ ਬੰਦੇ ਵੀ ਉਹਦੇ ਵਿੱਚ ਆਪਣੇ ਆਪ ਨੂੰ ਸਾੜ ਰਹੇ ਹਨ। ਨਿਕਟ ਨੀਰ ਪਸ ਪੀਵਸ ਨਾ ਝਾਗ।
ਇਸ ਅੱਗ ਨੂੰ ਸ਼ਾਂਤ ਕਰਨ ਲਈ ਨਾਮ ਰੂਪ ਪਾਣੀ ਵੀ ਨੇੜੇ ਹੀ ਹੈ, ਪਰ ਇਹ ਪਸ਼ੂ ਜੀਵ ਉਦਮ ਕਰਕੇ ਪੀਂਦਾ ਨਹੀਂ। ਚੇਤਤ ਚੇਤਤ ਨਿਕਸਿਓ ਨੀਰ, ਉਹ ਨਾਮ ਰੂਪ ਪਾਣੀ ਸਿਮਰਨ ਕਰਦਿਆਂ ਕਰਦਿਆਂ, ਰੱਬ ਨੂੰ ਯਾਦ ਕਰਦਿਆਂ ਕਰਦਿਆਂ, ਰੱਬੀ ਯਾਦ ਵਿੱਚ ਜੁੜੇ ਰਹਿਣ ਕਰਕੇ ਮਨੁੱਖ ਦੇ ਹਿਰਦੇ ਵਿੱਚ ਪ੍ਰਗਟ ਹੁੰਦਾ ਹੈ। ਸੋ ਜਲ ਨਿਰਮਲ ਕਥਤ ਕਬੀਰ, ਕਬੀਰ ਆਖਦਾ ਹੈ ਉਹ ਅੰਮ੍ਰਿਤ ਜਲ ਪਵਿੱਤਰ ਹੁੰਦਾ ਹੈ, ਤ੍ਰਿਸ਼ਨਾ ਦੀ ਅੱਗ ਉਸੇ ਜਲ ਨਾਲ ਬੁਝ ਸਕਦੀ ਹੈ। ਗੌੜੀ ਕਬੀਰ ਜੀ ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਜਿਸ ਕੁਲ ਵਿੱਚ ਗਿਆਨ ਦੀ ਵਿਚਾਰ ਕਰਨ ਵਾਲਾ ਕੋਈ ਪੁੱਤਰ ਨਹੀਂ ਜੰਮਿਆ। ਵਿਧਵਾ ਕਛ ਨਾ ਭਈ ਮਹਤਾਰੀ, ਉਸ ਦੀ ਮਾਂ ਰੰਡੀ ਕਿਉਂ ਨਾ ਹੋ ਜਾਏ। ਤੋ ਇਹ ਗੱਲ ਯਾਦ ਰੱਖਿਓ ਵੀ ਵਿਧਵਾ ਕਿਹੜੀ ਮਾਂ ਨੇ ਹੋਣਾ? ਮਤ ਮਾਂ ਨੇ। ਜਿਸ ਮਤ ਮਾਂ ਦੇ ਵਿੱਚੋਂ ਕੋਈ ਵੀ ਭਲਾ ਕੰਮ ਪ੍ਰਗਟ ਨਹੀਂ ਹੋ ਰਿਹਾ, ਸਮਝ ਵਾਲਾ, ਵਿਵੇਕ ਵਾਲਾ, ਉੱਚੀ ਅਕਲ ਵਾਲਾ ਕੰਮ ਪੈਦਾ ਨਹੀਂ ਹੁੰਦਾ, ਉਹ ਮਤ ਬਾਂਝ ਕਿਉਂ ਨਹੀਂ ਹੋ ਜਾਂਦੀ, ਰੰਡੀ ਕਿਉਂ ਨਹੀਂ ਹੋ ਜਾਂਦੀ? ਜਿਹ ਨਰ ਰਾਮ ਭਗਤ ਨਹ ਸਾਧੀ, ਜਿਸ ਮਨੁੱਖ ਨੇ ਪ੍ਰਭੂ ਦੀ ਬੰਦਗੀ ਨਹੀਂ ਕੀਤੀ, ਜਨਮਤ ਕਛ ਨਾ ਮੂਓ ਅਪਰਾਧੀ ਰਹਾਉ, ਉਹ ਅਪਰਾਧੀ ਜੰਮਦਾ ਹੀ ਕਿਉਂ ਨਹੀਂ ਮਰ ਗਿਆ। ਮੁੱਚ ਮੁੱਚ ਗਰਭ ਗਏ ਕੀਨ ਬਚਿਆ, ਸੰਸਾਰ ਵਿੱਚ ਕਈ ਗਰਭ ਛਣ ਗਏ, ਇਹ ਬੰਦਗੀ ਹੀਣਾ ਚੰਦਰਾ ਕਿਉਂ ਬਚ ਗਿਆ। ਬੁੱਢ ਭੁਜ ਰੂਪ ਜੀਵੇ ਜਗ ਮਝਿਆ, ਬੰਦਗੀ ਤੋਂ ਸਖਣਾ ਹੈ ਜਗਤ ਵਿੱਚ ਇੱਕ ਕੋਹੜੀ ਜੀਉ। ਬੁੱਢ ਭੁਜ ਰੂਪ ਡੁੱਡੇ ਵਾਂਗ ਕੋਹੜੀ ਜੀਉ ਰਿਹਾ ਹੈ। ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬੁਜ ਕਰੂਪ। ਹੇ ਕਬੀਰ, ਬੇਸ਼ੱਕ ਆਖ ਜੋ ਮਨੁੱਖ ਨਾਮ ਤੋਂ ਸੱਖਣੇ ਹਨ, ਉਹ ਭਾਵੇਂ ਵੇਖਣ ਨੂੰ ਸੋਹਣੇ ਰੂਪ ਵਾਲੇ ਹਨ, ਪਰ ਨਾਮ ਤੋਂ ਸੱਖਣੇ ਅਸਲ ਵਿੱਚ ਕੁੱਬੇ ਤੇ ਬਦ ਸ਼ਕਲ ਹਨ, ਉਹਨਾਂ ਦੀ ਸ਼ਕਲ ਸੋਹਣੀ ਨਹੀਂ ਹੈ। ਗੌੜੀ ਕਬੀਰ ਜੀ ਜੋ ਜਨ ਲੇ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਜੋ ਮਨੁੱਖ ਮਾਲਕ ਪ੍ਰਭੂ ਦਾ ਨਾਮ ਜਪਦੇ ਹਨ, ਮੈਂ ਸਦਾ ਉਹਨਾਂ ਤੋਂ ਸਦਕੇ ਜਾਂਦਾ ਹਾਂ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਜੋ ਵੀਰ ਪ੍ਰਭੂ ਦੇ ਸੋਹਣੇ ਨਿਰਮਲ ਗੁਣ ਗਾਉਂਦਾ ਹੈ ਉਹ ਪਵਿੱਤਰ ਹੈ। ਸੋ ਭਾਈ ਮੇਰੇ ਮਨ ਭਾਵੈ ਰਹਾਉ, ਤੇ ਉਹ ਮੇਰੇ ਮਨ ਵਿੱਚ ਪਿਆਰਾ ਲੱਗਦਾ ਹੈ।
ਜਿਹ ਘਟ ਰਾਮ ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਿਨ੍ਹਾਂ ਮਨੁੱਖਾਂ ਦੇ ਹਿਰਦਿਆਂ ਵਿੱਚ ਪ੍ਰਭੂ ਪ੍ਰਗਟ ਹੋ ਗਿਆ ਹੈ, ਉਹਨਾਂ ਦੇ ਕੌਲ ਫੁੱਲ ਵਰਗੇ ਸੋਹਣੇ ਚਰਨਾਂ ਦੀ ਅਸੀਂ ਧੂੜ ਹਾਂ, ਭਾਵ ਚਰਨਾਂ ਤੋਂ ਸਦਕੇ ਹਾਂ। ਜਾਤ ਜੁਲਾਹਾ ਮਤ ਕਾ ਧੀਰ। ਕਬੀਰ ਭਾਵੇਂ ਜਾਤ ਦਾ ਜੁਲਾਹਾ ਹੈ, ਪਰ ਮਤ ਦਾ ਧੀਰਜ ਵਾਲਾ ਹੈ। ਸਹਜ ਸਹਜ ਗੁਣ ਰਮੈ ਕਬੀਰ, ਕਿਉਂਕਿ ਅਡੋਲਤਾ ਵਿੱਚ ਰਹਿ ਕੇ ਪ੍ਰਭੂ ਦੇ ਗੁਣ ਗਾਉਂਦਾ ਹੈ। ਗੌੜੀ ਕਬੀਰ ਜੀ ਗਗਨ ਰਸਾਲ ਚੁਐ ਮੇਰੀ ਭਾਠੀ। ਮੇਰੀ ਗਗਨ ਰੂਪ ਭੱਠੀ ਵਿੱਚੋਂ ਸਵਾਦਲਾ ਅੰਮ੍ਰਿਤ ਚੋ ਰਿਹਾ ਹੈ। ਭਾਵ ਜਿਉਂ-ਜਿਉਂ ਮੇਰਾ ਮਨ ਪ੍ਰਭੂ ਦੀ ਯਾਦ ਵਿੱਚ ਜੁੜਦਾ ਹੈ, ਉਸ ਯਾਦ ਵਿੱਚ ਜੁੜੇ ਰਹਿਣ ਦੀ ਇੱਕ ਤਾਰ ਲਗਨ ਮਾਨੋ ਅੰਮ੍ਰਿਤ ਦੀ ਧਾਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਸੰਚ ਮਹਾਰਸ ਤਨ ਭਇਆ ਕਾਠੀ। ਇਸ ਉੱਚੇ ਨਾਮ ਰਸ ਨੂੰ ਇਕੱਠਾ ਕਰਨ ਕਰਕੇ ਸਰੀਰ ਦੀ ਮਮਤਾ ਲੱਕੜੀਆਂ ਦਾ ਕੰਮ ਦੇ ਰਹੀ ਹੈ, ਭਾਵ ਸਰੀਰ ਦੀ ਮਮਤਾ ਸੜ ਗਈ ਹੈ। ਉਹ ਆ ਕੋ ਕਹੀਐ ਸਹਜ ਮਤਵਾਰਾ। ਉਸ ਨੂੰ ਕੁਦਰਤੀ ਤੌਰ ਤੇ ਭਾਵ ਸੁਭਾਵਕ ਹੀ ਮਸਤ ਹੋਇਆ ਹੋਇਆ ਆਖੀਦਾ ਹੈ। ਪੀਵਤ ਰਾਮ ਰਸ ਗਿਆਨ ਵਿਚਾਰਾ ਰਹਾਉ। ਜਿਸ ਮਨੁੱਖ ਨੇ ਗਿਆਨ ਦੇ ਵਿਚਾਰ ਦੇ ਰਾਹੀਂ ਭਾਵ ਸੁਰਤ ਮਾਇਆ ਤੋਂ ਉੱਚੀ ਕਰਕੇ ਰਾਮ ਰਸ ਪੀਤਾ ਹੈ, ਸਹਜ ਕਲਾਲਨ ਜੋ ਮਿਲ ਆਈ। ਜਦੋਂ ਸਹਿਜ ਅਵਸਥਾ ਰੂਪ ਸ਼ਰਾਬ ਪਿਲਾਉਣ ਵਾਲੀ ਆ ਮਿਲਦੀ ਹੈ, ਆਨੰਦ ਮਾਤੇ ਅਨ ਦਿਨ ਜਾਈ। ਤਦੋਂ ਆਨੰਦ ਵਿੱਚ ਮਸਤ ਹੋ ਕੇ ਉਮਰ ਦਾ ਹਰੇਕ ਦਿਨ ਬੀਤਦਾ ਹੈ। ਭਾਵ ਨਾਮ ਸਿਮਰਦਿਆਂ ਮਨ ਵਿੱਚ ਐਸੀ ਹਾਲਤ ਪੈਦਾ ਹੁੰਦੀ ਹੈ ਜਿੱਥੇ ਮਨ ਮਾਇਆ ਦੇ ਝਕੋਲਿਆਂ ਵਿੱਚ ਡੋਲਦਾ ਨਹੀਂ। ਇਸ ਹਾਲਤ ਨੂੰ ਸਹਿਜ ਅਵਸਥਾ ਕਹੀਦਾ ਹੈ। ਇਹ ਸਹਿਜ ਅਵਸਥਾ ਮਾਨੋ ਇੱਕ ਕਲਾਲਣ ਹੈ ਜੋ ਨਾਮ ਦਾ ਨਸ਼ਾ ਦੇਈ ਜਾਂਦੀ ਹੈ। ਇਸ ਨਸ਼ੇ ਤੋਂ ਵਿਛੜਨ ਨੂੰ ਚਿੱਤ ਨਹੀਂ ਕਰਦਾ ਤੇ ਮੁੜ ਮੁੜ ਨਾਮ ਦੀ ਲਿਵ ਵਿੱਚ ਹੀ ਟਿਕੇ ਰਹੀਦਾ ਹੈ। ਚੀਨਤ ਚੀਤ ਨਿਰੰਜਨ ਲਾਇਆ। ਇਸ ਤਰ੍ਹਾਂ ਆਨੰਦ ਮਾਣ ਮਾਣ ਕੇ ਜਦੋਂ ਮੈਂ ਆਪਣਾ ਮਨ ਨਿਰੰਕਾਰ ਨਾਲ ਜੋੜਿਆ, ਕਹੋ ਕਬੀਰ ਤਉ ਅਨੁਭਵ ਪਾਇਆ। ਹੇ ਕਬੀਰ ਆਖ, ਤਾਂ ਮੈਨੂੰ ਅੰਦਰਲਾ ਚਾਨਣ ਲੱਭ ਪਿਆ।
ਗੌੜੀ ਕਬੀਰ ਜੀ, ਮਨ ਕਾ ਸੁਭਾਉ ਮਨਹਿ ਵਿਆਪੀ। ਹਰੇਕ ਮਨੁੱਖ ਦੇ ਮਨ ਦੀ ਅੰਦਰਲੀ ਲਗਨ ਜੋ ਵੀ ਹੋਵੇ, ਉਸ ਮਨੁੱਖ ਦੇ ਸਾਰੇ ਮਨ ਭਾਵ ਮਨ ਦੀ ਸਾਰੀ ਦੌੜ ਭੱਜ ਸਾਰੇ ਮਨੁੱਖੀ ਜੀਵਨ ਉੱਤੇ ਪ੍ਰਭਾਵ ਪਾ ਰੱਖਦੀ ਹੈ। ਮਨਹਿ ਮਾਰ ਕਵਨ ਸਿੱਧ ਥਾਪੀ, ਤਾਂ ਫਿਰ ਮਨ ਨੂੰ ਮਾਰ ਕੇ ਕਿਹੜੀ ਕਮਾਈ ਕਰ ਲਈਦੀ ਹੈ, ਭਾਵ ਕੋਈ ਕਾਮਯਾਬੀ ਵਾਲੀ ਗੱਲ ਨਹੀਂ ਹੁੰਦੀ। ਕਵਨ ਸੋ ਮੁਨ ਜੋ ਮਨ ਮਾਰੈ, ਉਹ ਕਿਹੜਾ ਮੁਨੀ ਹੈ ਜੋ ਮਨ ਨੂੰ ਮਾਰਦਾ ਹੈ। ਮਨ ਕੋ ਮਾਰ ਕਹੋ ਕਿਸ ਤਾਰੈ ਰਹਾਉ, ਦੱਸੋ ਮਨ ਨੂੰ ਮਾਰ ਕੇ ਉਹ ਕਿਸ ਨੂੰ ਤਾਰਦਾ ਹੈ। ਮਨ ਅੰਤਰ ਬੋਲੇ ਸਭ ਕੋਈ, ਹਰੇਕ ਮਨੁੱਖ ਮਨ ਦਾ ਪ੍ਰੇਰਿਆ ਹੋਇਆ ਹੀ ਬੋਲਦਾ ਹੈ। ਭਾਵ ਜੋ ਚੰਗੇ ਮੰਦੇ ਕੰਮ ਮਨੁੱਖ ਕਰਦਾ ਹੈ, ਉਹਨਾਂ ਲਈ ਪ੍ਰੇਰਨਾ ਮਨ ਵੱਲੋਂ ਹੀ ਹੁੰਦੀ ਹੈ। ਮਨ ਮਾਰੇ ਬਿਨਾ ਭਗਤ ਨਾ ਹੋਈ, ਇਸ ਵਾਸਤੇ ਮਨ ਨੂੰ ਮਾਰਨ ਤੋਂ ਬਿਨਾ, ਭਾਵ ਮਨ ਨੂੰ ਵਿਕਾਰਾਂ ਤੋਂ ਹੋੜਨ ਤੋਂ ਬਿਨਾ ਭਗਤੀ ਵੀ ਨਹੀਂ ਹੋ ਸਕਦੀ। ਕਹੋ ਕਬੀਰ ਜੋ ਜਾਣੈ ਭੇਉ, ਹੇ ਕਬੀਰ ਆਖ ਜੋ ਮਨੁੱਖ ਇਸ ਰਮਜ ਨੂੰ ਸਮਝਦਾ ਹੈ। ਮਦ ਮਨ ਮਦ ਸੂਦਨ ਤ੍ਰਿਭਵਨ ਦੇਉ, ਉਸ ਦਾ ਮਨ ਤਿੰਨਾਂ ਲੋਕਾਂ ਨੂੰ ਚਾਨਣ ਦੇਣ ਵਾਲੇ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਮਧਸੂਦਨ, ਮਧੂ ਦੈਂਤ ਨੂੰ ਮਾਰਨ ਵਾਲਾ ਪ੍ਰਮਾਤਮਾ, ਬੁਰਾਈਆਂ ਨੂੰ ਖਤਮ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ। ਗੌੜੀ ਕਬੀਰ ਜੀ, ਓਏ ਜੋ ਦਿਸੈ ਅੰਬਰ ਤਾਰੇ, ਉਹ ਤਾਰੇ ਜੋ ਆਕਾਸ਼ ਵਿੱਚ ਦਿਸ ਰਹੇ ਹਨ। ਕਿਨ ਓਏ ਚੀਤੇ ਚੀਤਨ ਹਾਰੇ, ਕਿਸ ਚਿੱਤਰਕਾਰ ਨੇ ਚਿੱਤਰੇ ਹਨ। ਕਹੋ ਰੇ ਪੰਡਤ ਅੰਬਰ ਕਾਂ ਸਿਉ ਲਾਗਾ, ਦੱਸ ਹੇ ਪੰਡਤ ਆਕਾਸ਼ ਕਿਸ ਦੇ ਆਸਰੇ ਹੈ, ਕਿਸ ਦੇ ਸਹਾਰੇ ਹੈ। ਬੂਝੈ ਬੁੱਝਨਹਾਰ ਸੁਭਾਗਾ ਰਹਾਉ, ਕੋਈ ਭਾਗਾਂ ਵਾਲਾ ਸਿਆਣਾ ਬੰਦਾ ਹੀ ਇਸ ਰਮਜ ਨੂੰ ਸਮਝਦਾ ਹੈ। ਕਿਉਂਕਿ ਜਿਹੜਾ ਬ੍ਰਾਹਮਣ ਆ ਉਹ ਕਹਿੰਦਾ ਸੀ ਵੀ ਦਿਨ ਚੰਗੇ ਹੁੰਦੇ ਆ, ਮਾੜੇ ਚੰਗੇ ਹੁੰਦੇ ਆ, ਤਾਰੇ ਐ ਹੁੰਦਾ ਵਾ, ਐਸ ਐਸ ਸੂਰਜ ਦੀ ਰੁੱਤ ਨਾਲ ਐਸ ਇਸ ਤਰ੍ਹਾਂ ਦਾ ਸਮਾਂ ਹੁੰਦਾ। ਤੇ ਗੁਰੂ ਸਾਹਿਬ ਕਹਿੰਦੇ ਵੀ ਠੀਕ ਹੈ, ਜੇ ਤੇਰੇ ਕੋਲ ਇੰਨੀ ਸਮਝ ਆ ਵੀ ਤੈਨੂੰ ਦੁਨੀਆ 'ਚ ਜਾਣ ਤੋਂ ਬਾਅਦ ਦਾ ਵੀ ਪਤਾ ਵਾ ਵੀ ਬੰਦਾ ਇੱਥੋਂ ਜਾਊਗਾ ਫਿਰ ਅੱਗੇ ਕੀ ਹੋਊਗਾ, ਤਾਂ ਫਿਰ ਮੈਨੂੰ ਇਹ ਇੰਨਾ ਕੁ ਤਾਂ ਸਮਝਾ ਵੀ ਇਹ ਤਾਰੇ ਕਾਹਦੇ ਨਾਲ ਕਾਹਦੇ ਆਸਰੇ ਤੇ ਖਲੋਤੇ ਆ, ਅੰਬਰ ਨੂੰ ਕਿਹੜਾ ਥੰਮ ਦਿੱਤਾ ਹੋਇਆ ਵਾ ਜਿਹਦੇ ਆਸਰੇ ਤੇ ਇਹ ਅੰਬਰ ਖਲੋਤਾ। ਸੂਰਜ ਚੰਦ ਕਰੈ ਉਜਿਆਰਾ, ਇਹੋ ਇਹ ਜੋ ਸੂਰਜ ਤੇ ਚੰਦਰਮਾ ਆਦਿ ਜਗਤ ਵਿੱਚ ਚਾਨਣ ਕਰ ਰਹੇ ਹਨ। ਸਭ ਮੈਂ ਪਸਰਿਆ ਬ੍ਰਹਮ ਪਸਾਰਾ, ਇਹਨਾਂ ਸਭਨਾਂ ਵਿੱਚ ਪ੍ਰਭੂ ਦੀ ਜੋਤ ਹੀ ਪ੍ਰਕਾਸ਼ ਖਿਲਰਿਆ ਹੋਇਆ।
ਕਹੋ ਕਬੀਰ ਜਾਣੈਗਾ ਸੋਏ, ਹੇ ਕਬੀਰ ਬੇਸ਼ੱਕ ਆਖ, ਇਸ ਭੇਤ ਨੂੰ ਉਹੀ ਮਨੁੱਖ ਸਮਝੇਗਾ। ਹਿਰਦੈ ਰਾਮ ਮੁਖ ਰਾਮੈ ਹੋਏ, ਜਿਸ ਦੇ ਹਿਰਦੇ ਵਿੱਚ ਪ੍ਰਭੂ ਵਸ ਰਿਹਾ ਹੈ ਤੇ ਮੂੰਹ ਵਿੱਚ ਵੀ ਕੇਵਲ ਪ੍ਰਭੂ ਹੀ ਹੈ, ਭਾਵ ਜੋ ਮੂੰਹੋਂ ਵੀ ਪ੍ਰਭੂ ਦੇ ਗੁਣ ਉਚਾਰ ਰਿਹਾ ਹੈ। ਸੌਖੇ ਅਰਥਾਂ 'ਚ ਇਦਾਂ ਕਹਿ ਲਓ, ਜਿਹੜਾ ਅੰਦਰੋਂ ਤੇ ਬਾਹਰੋਂ ਉਸ ਰੱਬੀ ਗੁਣਾਂ ਨੂੰ ਵਿਚਾਰ ਰਿਹਾ ਆ, ਉਹਦੇ ਭੇਦ ਨੂੰ ਉਹ ਹੀ ਸਮਝ ਸਕਦਾ ਆ, ਉਹਦੇ ਹਿਰਦੇ ਵਿੱਚੋਂ ਇਹ ਖਿਆਲ ਪੈਦਾ ਹੋਣਗੇ। ਗੌੜੀ ਕਬੀਰ ਜੀ ਵੇਦ ਕੀ ਪੁੱਤਰੀ ਸਿਮਰਤ ਭਾਈ। ਹੇ ਵੀਰ, ਇਹ ਸਿਮਰਤੀ ਜੋ ਵੇਦਾਂ ਦੇ ਆਧਾਰ ਤੇ ਬਣੀ ਹੈ, ਸ਼ਾਂਕਲ ਜੇ ਸਾਂਕਲ ਜੇਵਰੀ ਲੈ ਆਈ। ਇਹ ਤਾਂ ਆਪਣੇ ਸ਼ਰਧਾਲੂਆਂ ਵਾਸਤੇ ਵਰਨ ਆਸ਼ਰਮ ਦੇ ਮਾਨੋ ਸੰਗਲ ਤੇ ਕਰਮ ਕਾਂਡ ਦੀਆਂ ਰੱਸੀਆਂ ਲੈ ਕੇ ਆਈ ਹੋਈ ਹੈ। ਧਰਮ ਗ੍ਰੰਥ ਮਾਨੋ ਸੰਸਾਰ ਨੂੰ ਕਰਮ ਕਾਂਡ ਤੇ ਨਫ਼ਰਤਾਂ ਦੀਆਂ ਰੱਸੀਆਂ ਪਾ ਰਹੇ ਹਨ, ਇਸ ਕਰਕੇ ਇਹਨਾਂ ਨੂੰ ਧਰਮ ਗ੍ਰੰਥ ਨਹੀਂ ਮੰਨਿਆ ਜਾ ਸਕਦਾ। ਆਪਨ ਨਗਰ ਆਪ ਤੇ ਬਾਂਧਿਆ, ਇਸ ਸਿਮਰਤੀ ਨੇ ਆਪਣੇ ਸਾਰੇ ਸ਼ਰਧਾਲੂ ਆਪ ਹੀ ਜਕੜੇ ਹੋਏ। ਮੋਹ ਕੈ ਫਾਂਦ ਕਾਲ ਸਰ ਸਾਂਧਿਆ ਰਹਾਉ। ਇਹਨਾਂ ਨੂੰ ਸੁਰਗ ਆਦਿਕ ਦੇ ਮੋਹ ਦੀ ਫਾਹੀ ਵਿੱਚ ਫਸਾ ਕੇ ਇਹਨਾਂ ਦੇ ਸਿਰ ਤੇ ਮੌਤ ਦੇ ਸਹਿਮ ਦਾ ਤੀਰ ਇਸ ਨੇ ਖਿੱਚਿਆ ਹੋਇਆ ਹੈ। ਇਹਦੇ ਆਲੇ ਦੁਆਲੇ ਸਾਰਾ ਕੁਝ ਆਪੇ ਹੀ ਇਹਨੇ ਸਿਰਜਿਆ ਹੋਇਆ ਹੈ। ਕੱਟੀ ਨਾ ਕੱਟੈ ਟੂਟ ਨਾ ਜਾਈ। ਇਹ ਸਿਮਰਤੀ ਰੂਪ ਫਾਹੀ ਸ਼ਰਧਾਲੂਆਂ ਪਾਸੋਂ ਵੱਢਿਆਂ ਵੱਢੀ ਨਹੀਂ ਜਾਂਦੀ ਜਾ ਸਕਦੀ ਅਤੇ ਨਾ ਹੀ ਆਪਣੇ ਆਪ ਇਹ ਟੁੱਟਦੀ ਹੈ। ਸਾ ਸਾਪਨ ਹੋਏ ਜਗ ਕੋ ਖਾਈ। ਹੁਣ ਤਾਂ ਇਹ ਸੱਪਣੀ ਬਣ ਕੇ ਜਗਤ ਨੂੰ ਖਾ ਰਹੀ ਹੈ। ਕੌਣ? ਤੁਹਾਡੀ ਇਹ ਇਹ ਸੋ ਕਾੜ ਘੜੀ ਗਈ ਨਕਲੀ ਮਰਿਆਦਾ ਜਿਹੜੀ ਧਰਮ ਦੇ ਨਾਂ ਤੇ ਦੁਨੀਆ ਦੇ ਸਾਹਮਣੇ ਪਰੋਸੀ ਗਈ ਹੈ। ਭਾਵ ਜਿਵੇਂ ਸੱਪਣੀ ਆਪਣੇ ਹੀ ਬੱਚਿਆਂ ਨੂੰ ਖਾ ਜਾਂਦੀ ਹੈ, ਤਿਵੇਂ ਸਿਮਰਤੀ ਆਪਣੇ ਹੀ ਸ਼ਰਧਾਲੂਆਂ ਦਾ ਨਾਸ਼ ਕਰ ਰਹੀ ਹੈ। ਇਹ ਗੱਲ ਬਾਣੀ ਚ ਮਹਾਰਾਜ ਨੇ ਲਿਖੀ ਹੈ। ਹਮ ਦੇਖਤ ਜਿਨ ਸਭ ਜਗ ਲੂਟਿਆ, ਸਾਡੇ ਵੇਖਦਿਆਂ ਵੇਖਦਿਆਂ ਜਿਸ ਸਿਮਰਤੀ ਨੇ ਸਾਰੇ ਸੰਸਾਰ ਨੂੰ ਠੱਗ ਲਿਆ। ਕਹੁ ਕਬੀਰ ਮੈਂ ਰਾਮ ਕਹਿ ਛੂਟਿਆ। ਕਬੀਰ ਸਾਹਿਬ ਜੀ ਆਖਦੇ ਆ, ਮੈਂ ਪ੍ਰਭੂ ਦਾ ਸਿਮਰਨ ਕਰਕੇ ਉਸ ਤੋਂ ਬਚ ਗਿਆ ਹਾਂ। ਗੌੜੀ ਕਬੀਰ ਜੀ ਦੇ ਮੁਹਾਰ ਲਗਾਮ ਪਹਿਰਾਵਾਂ। ਮੈਂ ਤਾਂ ਆਪਣੇ ਮਨ ਰੂਪ ਅਤੇ ਘੋੜੇ ਨੂੰ ਉਸਤਤ ਨਿੰਦਾ ਤੋਂ ਰੋਕਣ ਦੀ ਪੂੰਜੀ ਦੇ ਕੇ ਪ੍ਰੇਮ ਦੀ ਲਗਨ ਦੀ ਲਗਾਮ ਪਾਉਂਦਾ ਹਾਂ।
ਸਗਲ ਤਾਂ ਜੀਨ ਗਗਨ ਦੌਰਾਉ। ਅਤੇ ਪ੍ਰਭੂ ਨੂੰ ਸਭ ਥਾਈਂ ਵਿਆਪਕ ਜਾਣਨਾ, ਇਹ ਕਾਠੀ ਪਾ ਕੇ ਮਨ ਨੂੰ ਨਿਰੰਕਾਰ ਦੇ ਦੇਸ਼ ਦੀ ਉਡਾਰੀ ਲਵਾਉਂਦਾ ਹਾਂ, ਭਾਵ ਮਨ ਨੂੰ ਪ੍ਰਭੂ ਦੀ ਯਾਦ ਵਿੱਚ ਜੋੜਦਾ ਹਾਂ। ਆਪਣੇ ਵਿਚਾਰ ਅਸਵਾਰੀ ਕੀਜੈ। ਆਓ ਭਾਈ ਆਪਣੇ ਸਰੂਪ ਦੇ ਗਿਆਨ ਰੂਪ ਘੋੜੇ ਉੱਤੇ ਸਵਾਰ ਹੋ ਕੇ ਜਾਈਏ। ਭਾਵ ਸਾਡਾ ਅਸਲਾ ਕੀ ਹੈ, ਇਸ ਵਿਚਾਰ ਨੂੰ ਘੋੜਾ ਬਣਾ ਕੇ ਇਸ ਉੱਤੇ ਸਵਾਰ ਹੋਈਏ। ਸਾਹਜ ਕੈ ਪਾਵੜੈ ਪਗ ਧਰ ਲੀਜੈ ਰਹਾਉ। ਹਰ ਵੇਲੇ ਆਪਣੇ ਅਸਲੇ ਦਾ ਚੇਤਾ ਰੱਖੀਏ ਅਤੇ ਆਪਣੀ ਅਕਲ ਰੂਪ ਪੈਰ ਨੂੰ ਸਹਿਜ ਅਵਸਥਾ ਦੀ ਰਕਾਬ ਵਿੱਚ ਰੱਖੀ ਰੱਖੀਏ। ਰਹਾਉ। ਚੱਲ ਰੇ ਬੈਕੁੰਠ ਤੁਝੈ ਲੈ ਤਾਰੋਂ। ਚੱਲ ਹੇ ਮਨ ਰੂਪ ਘੋੜੇ, ਤੈਨੂੰ ਬੈਕੁੰਠ ਦੇ ਸੈਰ ਕਰਾਵਾਂ। ਹਿਚੈ ਤਾਂ ਪ੍ਰੇਮ ਕੈ ਚਾਬਕ ਮਾਰੋ। ਜੇ ਅੜੀ ਕੀਤੀਓ ਤਾਂ ਤੈਨੂੰ ਮੈਂ ਪ੍ਰੇਮ ਦਾ ਚਾਬਕ, ਜਿਹੜਾ ਮੇਰੇ ਕੋਲ ਡੰਡਾ ਵਾ, ਮਾਰਾਂਗਾ। ਕਹਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹੈ ਨਿਰਾਰਾ। ਕਬੀਰ ਆਖਦਾ ਹੈ, ਇਹੋ ਜਿਹੇ ਸਿਆਣੇ ਅਸਵਾਰ ਜੋ ਆਪਣੇ ਮਨ ਉੱਤੇ ਸਵਾਰ ਹੁੰਦੇ ਹਨ, ਵੇਦਾਂ ਤੇ ਕਤੇਬਾਂ ਨੂੰ ਸੱਚੇ ਝੂਠੇ ਆਖਣ ਦੇ ਝਗੜੇ ਤੋਂ ਵੱਖਰੇ ਰਹਿੰਦੇ ਹਨ। ਗਉੜੀ ਕਬੀਰ ਜੀ ਜਿਹ ਮੁਖ ਪਾਂਚੋ ਅੰਮ੍ਰਿਤ ਖਾਏ। ਜਿਸ ਮੂੰਹ ਨਾਲ ਪੰਜੇ ਹੀ ਉੱਤਮ ਪਦਾਰਥ ਖਾਈਦੇ ਹਨ। ਤਿਹ ਮੁਖ ਦੇਖਤ ਲੂਕਟ ਲਾਏ। ਮਰਨ ਤੇ ਉਸ ਮੂੰਹ ਨੂੰ ਆਪਣੇ ਸਾਹਮਣੇ ਹੀ ਚੁਆਤੀ ਬਾਲ ਕੇ ਲਾ ਦੇਈਦੀ ਹੈ। ਇੱਕ ਦੁੱਖ RAM ਰਾਏ ਕਾਟੋ ਮੇਰਾ। ਹੇ ਮੇਰੇ ਸੋਹਣੇ RAM, ਮੇਰਾ ਇੱਕ ਇਹ ਦੁੱਖ ਦੂਰ ਕਰ ਦਿਓ। ਅਗਨ ਦਹੈ ਅਰ ਗਰਭ ਬਸੇਰਾ ਰਹਾਉ। ਇਹ ਜੋ ਤ੍ਰਿਸ਼ਨਾ ਦੀ ਅੱਗ ਸਾੜਦੀ ਹੈ ਤੇ ਗਰਭ ਦਾ ਵਾਸ ਪਾਓ, ਇਹ ਜੋ ਮੁੜ ਮੁੜ ਜੰਮਣ ਮਰਨਾ ਪੈਂਦਾ ਹੈ ਤੇ ਤ੍ਰਿਸ਼ਨਾ ਅੱਗ ਵਿੱਚ ਸੜੀਦਾ ਹੈ, ਇਸ ਤੋਂ ਬਚਾ ਲਓ। ਰਹਾਉ। ਕਾਇਆ ਬਿਗੂਤੀ ਬਹੁ ਬਿਧ ਭਾਂਤੀ। ਮਰਨ ਪਿੱਛੋਂ ਇਹ ਸਰੀਰ ਕਈ ਤਰ੍ਹਾਂ ਖਰਾਬ ਹੁੰਦਾ ਹੈ। ਕੋ ਜਾਰੇ ਕੋ ਗੱਡ ਲੇ ਮਾਟੀ। ਕੋਈ ਇਸ ਨੂੰ ਸਾੜ ਦਿੰਦਾ ਹੈ, ਕੋਈ ਇਸ ਨੂੰ ਮਿੱਟੀ ਵਿੱਚ ਦੱਬ ਦਿੰਦਾ ਹੈ। ਕਹੁ ਕਬੀਰ ਹਰ ਚਰਨ ਦਿਖਾਵੋ। ਹੇ ਕਬੀਰ, ਪ੍ਰਭੂ ਦੇ ਦਰ ਤੇ ਇਉਂ ਆਖ ਕੇ ਹੇ ਪ੍ਰਭੂ ਮੈਨੂੰ ਆਪਣੇ ਚਰਨਾਂ ਦਾ ਦਰਸ਼ਨ ਦਿਓ। ਪਾਛੇ ਤੇ ਜਮ ਕਿਉ ਨਾ ਪਠਾਵੋ। ਉਸ ਤੋਂ ਪਿੱਛੋਂ ਬੇਸ਼ੱਕ ਜਮ ਨੂੰ ਹੀ ਮੇਰੇ ਪ੍ਰਾਣ ਲੈਣ ਲਈ ਘੱਲ ਦੇਣ।
ਗੌੜੀ ਕਬੀਰ ਜੀ ਆਪੇ ਪਾਵਕ ਆਪੇ ਪਵਨਾ। ਖਸਮ ਪ੍ਰਭੂ ਆਪ ਹੀ ਅੱਗ ਹੈ, ਆਪ ਹੀ ਹਵਾ ਹੈ। ਜਾਰੇ ਖਸਮ ਤਾ ਰਾਖੈ ਕਵਨਾ। ਜੇ ਉਹ ਆਪ ਹੀ ਜੀਵ ਨੂੰ ਸਾੜਨ ਲੱਗੇ ਤਾਂ ਕੌਣ ਬਚਾ ਸਕਦਾ ਹੈ? ਰਾਮ ਜਪਤ ਤਨ ਜਰ ਕੀ ਨਾ ਜਾਏ। ਪ੍ਰਭੂ ਦਾ ਸਿਮਰਨ ਕਰਦਿਆਂ ਉਸ ਦਾ ਸਰੀਰ ਵੀ ਭਾਵੇਂ ਸੜ ਜਾਏ, ਉਹ ਰਤਾ ਪ੍ਰਵਾਹ ਨਹੀਂ ਕਰਦਾ। ਰਾਮ ਨਾਮ ਚਿਤ ਰਹਿਆ ਸਮਾਇ। ਜਿਸ ਮਨੁੱਖ ਦਾ ਮਨ ਪ੍ਰਭੂ ਦੇ ਨਾਮ ਵਿੱਚ ਜੁੜ ਰਿਹਾ ਹੈ, ਕਾ ਕੋ ਜਰੈ ਕਾਹਿ ਹੋਏ ਹਾਨ। ਕਿਉਂਕਿ ਬੰਦਗੀ ਕਰਨ ਵਾਲੇ ਨੂੰ ਇਹ ਨਿਸ਼ਚਾ ਹੁੰਦਾ ਹੈ ਕਿ ਨਾ ਕਿਸੇ ਦਾ ਕੁਝ ਸੜਦਾ ਹੈ ਤੇ ਨਾ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ। ਨਟ ਵਟ ਖੇਲੈ ਸਾਰੰਗ ਪਾਨ। ਪ੍ਰਭੂ ਆਪ ਹੀ ਸਭ ਥਾਈਂ ਨਟਾਂ ਭੇਸਾਂ ਵਾਂਗ ਖੇਡ ਰਿਹਾ ਹੈ, ਭਾਵ ਕਿਤੇ ਆਪ ਹੀ ਨੁਕਸਾਨ ਕਰ ਰਿਹਾ ਹੈ, ਕਿਤੇ ਆਪ ਹੀ ਨੁਕਸਾਨ ਸਹਿ ਰਿਹਾ ਹੈ। ਕਹੁ ਕਬੀਰ ਅੱਖਰ ਦੋਏ ਭਾਖ। ਇਸ ਵਾਸਤੇ ਹੇ ਕਬੀਰ, ਤੂੰ ਤਾਂ ਇਹ ਨਿੱਕੀ ਜਿਹੀ ਗੱਲ ਚੇਤੇ ਰੱਖ, ਹੋਏਗਾ ਖਸਮ ਤਾਂ ਲੇਗਾ ਰਾਖ। ਕਿ ਜੇ ਖਸਮ ਨੂੰ ਮਨਜ਼ੂਰ ਹੋਇਆ ਤਾਂ ਜਿੱਥੇ ਕਿਤੇ ਲੋੜ ਪਏਗੀ ਆਪ ਹੀ ਬਚਾ ਲਏਗਾ। ਗੌੜੀ ਕਬੀਰ ਜੀ ਦੁਪਦੇ ਨਾ ਮੈਂ ਜੋਗ ਧਿਆਨ ਚਿਤ ਲਾਇਆ। ਮੈਂ ਤਾਂ ਜੋਗ ਦੇ ਦੱਸੇ ਹੋਏ ਧਿਆਨ ਭਾਵ ਸਮਾਧੀਆਂ ਦਾ ਗੌਰ ਨਹੀਂ ਕੀਤਾ, ਧਿਆਨ ਨਹੀਂ ਕੀਤਾ। ਬਿਨ ਬੈਰਾਗ ਨ ਛੂਟਸ ਮਾਇਆ। ਕਿਉਂਕਿ ਇਸ ਨਾਲ ਵੈਰਾਗ ਪੈਦਾ ਨਹੀਂ ਹੁੰਦਾ ਅਤੇ ਵੈਰਾਗ ਤੋਂ ਬਿਨਾਂ ਮਾਇਆ ਦੇ ਮੋਹ ਤੋਂ ਖਲਾਸੀ ਨਹੀਂ ਹੋ ਸਕਦੀ। ਮੈਂ ਇਸ ਕਰਕੇ ਇਹਦਾ ਧਿਆਨ ਨਹੀਂ ਰੱਖਦਾ। ਕੈਸੇ ਜੀਵਨ ਹੋਏ ਹਮਾਰਾ। ਕਿਉਂਕਿ ਮਾਇਆ ਇਤਨੀ ਪ੍ਰਬਲ ਹੈ ਕਿ ਜੇ ਅਸਾਂ ਨੂੰ ਪ੍ਰਭੂ ਦੇ ਨਾਮ ਦਾ ਆਸਰਾ ਨਾ ਹੋਵੇ ਤਾਂ। ਕਹੁ ਕਬੀਰ, ਜੇ ਇਸ ਗੱਲ ਦਾ ਧਿਆਨ ਸਾਨੂੰ ਆ ਜਾਏ ਨਾ, ਕੈਸੇ ਜੀਵਨ ਹੋਏ ਹਮਾਰਾ, ਪ੍ਰਭੂ ਦੇ ਨਾਮ ਦੇ ਆਸਰੇ ਤੋਂ ਬਿਨਾਂ ਅਸੀਂ ਜੀਵਨ ਜਿਉ ਹੀ ਨਹੀਂ ਸਕਦੇ। ਜਬ ਨਾ ਹੋਏ RAM ਨਾਮ ਆਧਾਰਾ ਰਹਾਉ। ਕਿਉਂਕਿ ਮਾਇਆ ਇਤਨੀ ਪ੍ਰਬਲ ਹੈ ਕਿ ਸਾਨੂੰ ਪ੍ਰਭੂ ਦੇ ਨਾਮ ਦਾ ਆਸਰਾ ਨਾ ਹੋਵੇ ਤਾਂ ਅਸੀਂ ਨਾਮ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਕਹੁ ਕਬੀਰ ਖੋਜੋ ਅਸਮਾਨ ਮੈਂ ਆਕਾਸ਼ ਤੱਕ, ਭਾਵ ਸਾਰੀ ਦੁਨੀਆ ਭਾਲ ਕਰ ਚੁੱਕਿਆ ਹਾਂ। ਰਾਮ ਸਮਾਨ ਨ ਦੇਖੋ ਆਨ। ਹੇ ਕਬੀਰ ਆਖ, ਪ੍ਰਭੂ ਤੋਂ ਬਿਨਾਂ ਮੈਨੂੰ ਕੋਈ ਹੋਰ ਨਹੀਂ ਲੱਭਾ ਜੋ ਮਾਇਆ ਦੇ ਮੋਹ ਤੋਂ ਬਚਾ ਕੇ ਅਸਲ ਜੀਵਨ ਦੇ ਸਕੇ।